ਹਾਂਜੀ, ਹੁਣ ਜਿਹੜੀ ਇੱਕ ਤੁਹਾਨੂੰ ਵੀਡੀਓ ਸੁਣਾਉਣ ਜਾ ਰਹੇ ਹਾਂ, ਜੋ ਕਿ ਗਿਆਨੀ ਬੂਟਾ ਸਿੰਘ, ਜੋ ਕਿ ਦੱਸਿਆ ਜਾਂਦਾ ਵੀ ਦੇਸ਼ ਦਾ ਗੱਦਾਰ ਆ, ਹਰ ਵਕਤ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ ਰਹਿੰਦਾ, ਤੇ ਜਿਹਦੇ ਵਿੱਚ ਹੁਣ ਇਹਦੀ ਚੰਗੀ ਤਰ੍ਹਾਂ ਝਾੜ ਪਈ ਆ। ਇਸ ਵੀਡੀਓ ਸੁਣਾਉਣ ਜਾ ਰਹੇ ਹਾਂ ਜਿਹਦੇ ਵਿੱਚ ਦੱਸਿਆ ਜਾਂਦਾ ਵੀ ਇਹ ਦੇਸ਼ ਦਾ ਗੱਦਾਰ ਆ, ਸਾਡਾ ਕੋਈ ਵੀ ਚਾਹੇ ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹ ਆਪਣੇ ਬੰਨਿਓ ਸਾਰਿਆਂ ਨੂੰ ਜ਼ਹਿਰ ਉਗਲਦਾ, ਕਹਿਣ ਦਾ ਮਤਲਬ ਪੰਜਾਬੀ ਦੇ ਵਿੱਚ ਤਾਂ ਇਹ ਹਰ ਕਿਸੇ ਦੇ ਖਿਲਾਫ ਬੋਲਦਾ। ਜੇ ਪਹਿਲੇ ਨੰਬਰ ਤੇ ਆ ਜਾਓ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ, ਜੋ ਬਈ ਸਿੱਖੀ ਦੇ ਰਾਹ ਤੇ ਸਾਡੇ ਨੌਜਵਾਨਾਂ ਨੂੰ ਤੋਰਨ ਵਾਲਾ, ਜਿਹਨੇ ਕਿ ਸਰਕਾਰਾਂ ਨੂੰ ਅੰਜਾਮ ਦਿੱਤੇ ਆ, ਜਿਹੜੇ ਸਾਡੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਸੀ ਤੇ ਉਹ ਇੰਦਰਾ ਗਾਂਧੀ ਨੂੰ ਵੀ ਗੱਡੀ ਚੜ੍ਹਾਇਆ ਜਿਵੇਂ। ਤਾਂ ਹੁਣ ਜੇ ਗੱਲ ਕਰੀਏ ਅਸੀਂ ਅੰਮ੍ਰਿਤਪਾਲ ਜੋ ਮਹਿਰੋ ਆ, ਇਹਦੇ ਖਿਲਾਫ ਵੀ ਇਹ ਬੁਰਾ ਵਰਤਾਅ ਵੀ ਕਰ ਰਿਹਾ। ਤੇ ਜੇ ਗੱਲ ਕਰੀਏ ਦੂਜੇ ਦੂਜੇ ਅੰਮ੍ਰਿਤਪਾਲ ਦੀ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਤਾਂ ਉਹਨੂੰ ਕੀ ਨਾਮ ਲੈਂਦਾ ਹੁੰਦਾ? ਮੂਤਪਾਲ। ਤਾਂ ਹੁਣ ਇਹਦੀਆਂ ਇੱਕ ਕਰਤੂਤਾਂ ਸਾਹਮਣੇ ਆ ਰਹੀਆਂ, ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਦੋ ਕੁ ਮਿੰਟ ਦੀ ਵੀਡੀਓ ਸਿਰਫ ਇਹ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ।
ਤੇ ਪਹਿਲਾਂ ਮੁਜਰਾ ਦੇਖਣ ਜਿਹੜੇ ਵਿਗੜੇ ਹੋਏ ਸ਼ੈਤਾਨ ਦੇ ਔਲਾਦਾਂ ਸੀਗੀਆਂ, ਉਹ ਮੁਜਰਾ ਦੇਖਣ ਬਾਹਰ ਜਾਂਦੇ ਹੁੰਦੇ ਸੀ, ਕੋਠਿਆਂ ਤੇ ਜਾਂਦੇ ਸੀਗੇ। ਹੁਣ ਘਰ ਘਰ 'ਚ ਹੀ ਕੋਠਾ ਖੁੱਲ ਗਿਆ। ਬੁਰਾਈ ਨੂੰ ਜੇ ਆਪਾਂ ਖਤਮ ਕਰਦੇ ਹਾਂ, ਬੁਰਾਈ ਦੀ ਜੜ ਨੂੰ ਆਪਾਂ ਖਤਮ ਕਰਦੇ ਹਾਂ, ਤਾਂ ਉਹਨੂੰ ਕਤਲ ਨਹੀਂ ਕਿਹਾ ਜਾਂਦਾ ਜੀ, ਉਹਨੂੰ ਫਿਰ ਵੱਧ ਕਿਹਾ ਜਾਂਦਾ। ਬੂਟਾ ਸਿੰਘ ਤੇ ਹੈ ਹੀ ਪੰਜਾਬ ਦਾ ਗੱਦਾਰ, ਉਹ ਤੇ ਘੋਸ਼ਿਤ ਗੱਦਾਰ ਹੈ ਜੀ। ਜਿਹੜਾ ਗੁਰੂ ਦੀ ਗੋਲਕ ਚੋਂ ਚੋਰੀ ਕਰ ਗਿਆ, ਉਹ ਤੇ ਘੋਸ਼ਿਤ ਗੱਦਾਰ। ਮੈਂ ਦੇਖ ਕੇ ਹੈਰਾਨ ਹੈ ਕਿ ਇਸ ਲੈਵਲ ਤੇ ਸਮਾਜ ਆ ਚੁੱਕਿਆ ਹੈ ਕਿ ਇੰਨੀ ਅਸ਼ਲੀਲਤਾ ਵੀ ਅੱਜ ਉਹਦੇ ਕਹੇ ਹੋਏ ਸ਼ਬਦਾਂ ਦਾ ਮੈਂ ਦਸ ਪਰਸੈਂਟ ਵੀ ਤੁਹਾਡੇ ਸਾਹਮਣੇ ਨਹੀਂ ਬੋਲ ਸਕਦਾ।
ਹਰਜੀਤ ਸਿੰਘ ਰਸੂਲਪੁਰ ਨੇ, ਤੁਸੀਂ ਜਾਣਦੇ ਹੋਵੋਗੇ, ਸ਼ਾਇਦ ਦੇਖਿਆ ਹੋਊਗਾ ਕਦੇ ਤੁਸੀਂ। ਉਹ ਇਸ ਗੱਲ ਨੂੰ ਜਿਹੜੇ ਨੇ ਉਹ ਪਿਨ ਪੁਆਇੰਟ ਕਰਦੇ ਆ ਕਿ ਜੇਕਰ ਸੋਸ਼ਲ ਮੀਡੀਆ ਤੇ ਕੁਝ ਆ ਰਿਹਾ, ਤੁਸੀਂ ਨਾ ਵੇਖੋ। ਜੇ ਅਸੀਂ ਸ਼ਰਾਬ ਵਾਲੇ ਠੇਕੇ ਤੇ ਜਾਵਾਂਗੇ ਤਾਂ ਅਸੀਂ ਮਾੜੇ ਆ, ਜੇ ਸ਼ਰਾਬ ਵਾਲਾ ਠੇਕਾ ਆਇਆ ਤਾਂ ਲੰਘ ਜਾਓ। ਇਸੇ ਤਰੀਕੇ ਦੇ ਨਾਲ ਜੇ ਤੁਹਾਡੇ ਕੋਲ ਵੀਡੀਓ ਆ ਰਹੀਆਂ, ਤੁਸੀਂ ਨਾ ਦੇਖੋ। ਕੀ ਉਹ ਠੀਕ ਨੇ ਆਪਣੀ ਗੱਲ?
ਜਦੋਂ ਉਹੀ ਹਰਜੀਤ ਨੇ ਜਿਨ੍ਹਾਂ ਦੇ ਖੁਦ ਰੇਪ ਦੇ ਆਰੋਪ ਲੱਗੇ, ਹਰਜੀਤ ਸਿੰਘ ਜੀ ਨੂੰ ਆਪਣੇ ਘਰ 'ਚ ਉਹਨਾਂ ਨੂੰ ਕਮਰਾ ਦੇ ਦੇਣਾ ਚਾਹੀਦਾ ਇੱਕ ਅੱਧਾ ਜੀ। ਗੰਦਗੀ ਹੈ ਨਾ ਵੀ ਚਲੋ ਹਟਾਣੀ ਕਰਨ, ਤੁਸੀਂ ਆਪਣੇ ਘਰ ਇੱਕ ਕਮਰਾ ਦੇ ਦਿਓ। ਜੇ ਚੰਗੇ ਲੋਕ ਹੋਣਗੇ ਉਹ ਸਾਈਡ 'ਚੋਂ ਨਿਕਲ ਜਾਣਗੇ, ਜੋ ਮਾੜੇ ਹੋਣਗੇ ਉਹ ਆ ਜਾਣਗੇ।
ਕਹਿੰਦੇ ਕਿ ਜੇਕਰ ਅੰਮ੍ਰਿਤਪਾਲ ਮਹਿਰੋਂ ਜਾਂ ਉਹਦਾ ਕੋਈ ਸਾਥੀ ਤੁਹਾਨੂੰ ਕਾਲ ਕਰਦਾ ਤਾਂ ਤੁਸੀਂ ਮੈਨੂੰ ਦੱਸੋ, ਮੈਂ ਮੁਕਾਬਲਾ ਕਰੂੰਗਾ।
ਦੇਖੋ ਕਿੰਨੀ ਸ਼ਰਮ ਦੀ ਗੱਲ ਹੈ। ਤਥਾਕਥਿਤ ਮਹਾਤਮਾ ਜਿਨ੍ਹਾਂ ਨੇ ਇਹਨੂੰ ਰਾਸ਼ਟਰੀ ਸੰਤ ਦੀ ਉਪਾਧੀ ਦਿੱਤੀ ਹੈ, ਤਾਂ ਮੈਂ ਤਾਂ ਇਹ ਵੀ ਸੋਚ ਕੇ ਵੀ ਵੀ ਕਿਹੜੇ ਇਹਨਾਂ ਲੱਛਣਾਂ ਪਿੱਛੇ ਦਿੱਤੀ ਹੈ ਜੀ।
ਵੇਵ ਚਲਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਤੁਸੀਂ ਖੁਸ਼ ਹੋਈ ਜਾਂਦੇ ਹੋ, ਹਿੰਦੂ ਪਰਿਵਾਰ ਦੀ ਕੁੜੀ ਸੀ, ਉਹਨੂੰ ਸਿੱਖ ਜਿਹੜੇ ਨੌਜਵਾਨ ਹੈ ਉਹਨਾਂ ਨੇ ਮਾਰਤਾ।
ਹਾਂਜੀ, ਇਹ ਵੀਡੀਓ ਤੁਸੀਂ ਸੁਣੀ ਲਈ, ਜਿਹਦੇ ਵਿੱਚ ਕੀ ਬਈ ਪਹਿਲੇ ਨੰਬਰ ਤੇ ਆ ਜਾਓ ਜਿਹੜਾ ਗਿਆਨੀ ਬੂਟਾ ਸਿੰਘ ਸਾਡੇ ਸਿੱਖ ਜਥੇਬੰਦੀਆਂ ਦੇ, ਸਾਡੇ ਸਿੱਖ ਨੌਜਵਾਨਾਂ ਦੇ, ਜੋ ਵੀ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਦੇ ਖਿਲਾਫ ਜ਼ਹਿਰ ਉਗਲਦਾ। ਤੇ ਜਿਹੜੀ ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਤੇ ਜਿਹੜਾ ਬਾਬਾ ਰਸੂਲਪੁਰਾ ਜਿਹਦਾ ਪਿੰਡ ਆ ਤੇ ਉਹ ਪੂਰਾ ਨਾਮ ਰਣਜੀਤ ਸਿੰਘ ਆ, ਤਾਂ ਉਹ ਵੀ ਸਾਡੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਈਆਂ ਦੇ ਖਿਲਾਫ ਬੋਲਦਾ। ਤਾਂ ਹੁਣ ਜੇ ਗੱਲ ਕਰੀਏ ਹੁਣ ਇਹਨਾਂ ਦੋਨਾਂ ਦੀ ਆਪਾਂ, ਇਹਨਾਂ ਨੇ ਕੀ ਕਿਹਾ ਸੀ ਵੀ ਜਿਹੜੀ ਕਮਲ ਕੌਰ ਸਾਡੀ ਧੀ ਆ, ਤੁਸੀਂ ਸਾਡੀਆਂ ਬੇਟੀਆਂ ਦਾ ਕਤਲ ਕਰਿਆਗਾ, ਕਤਲ ਕਰ ਰਹੇ ਹੋ, ਇੱਕ ਦਾ ਕਰਤਾ, ਜਿਹੜੀਆਂ ਦੂਜੀਆਂ ਨੂੰ ਧਮਕੀਆਂ ਦੇ ਰਹੇ ਹੋ। ਤਾਂ ਹੁਣ ਇਹਨੂੰ ਜਵਾਬ ਅੱਗੋਂ ਕੀ ਮਿਲਦਾ? ਜਿਵੇਂ ਕਿ ਕੱਲ੍ਹ ਸਿੱਖ ਜਥੇਬੰਦੀਆਂ ਦਾ ਵੀ ਕਹਿਣਾ ਸੀ ਵੀ ਜਿਹੜੇ ਹਿਸਾਬ ਨਾਲ ਇਹ ਕਹਿੰਦੇ ਆ ਵੀ ਸਾਡੀ ਉਹ ਧੀ ਸੀ, ਪਹਿਲੇ ਨੰਬਰ 'ਤੇ ਤਾਂ ਇੱਥੇ ਆ ਜਾਓ ਵੀ ਇਹ ਸੰਸਕਾਰ 'ਤੇ ਕਿਉਂ ਨਹੀਂ ਗਏ ਫਿਰ ਜੇ ਤੁਹਾਡੀ ਧੀ ਸੀ। ਗਿਆਨੀ ਬੂਟਾ ਸਿੰਘ ਤੇ ਰਸੂਲਪੁਰੀਆ ਜਿਹੜਾ ਹਰਜੀਤ ਸਿੰਘ ਆ, ਇਹਨਾਂ ਨੂੰ ਇਹ ਜਵਾਬ ਦਿੱਤਾ ਸਾਡੇ ਸਿੱਖਾਂ ਨੇ। ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਸਾਡੀ ਧੀ ਆ, ਤੇ ਦੂਜਾ ਨੰਬਰ ਜਿਹੜੀ ਇਹਨੂੰ ਇਹ ਕਿਹਾ ਗਿਆ ਵੀ ਜੇ ਇਹ ਤੁਹਾਡੀਆਂ ਧੀਆਂ ਜਿੰਨੀਆਂ ਵੀ ਇਹ ਸੋਸ਼ਲ ਮੀਡੀਆ ਦੇ ਵਿੱਚ ਗੰਦ ਪਾ ਰਹੀਆਂ, ਇਹਨਾਂ ਨੂੰ ਆਪਣੇ ਘਰੇ ਕਮਰਾ ਦਿਓ ਤਾਂ ਕਿ ਇਹ ਆਪਣਾ ਉੱਥੇ ਵੀਡੀਓ ਬਣਾ ਸਕਣ, ਕਿਧਰੇ ਜਾਣ ਦੀ ਲੋੜ ਨਾ ਹੋਵੇ, ਤਾਂ ਆਪਦੇ ਘਰੇ ਇਹਨਾਂ ਨੂੰ ਰੱਖੋ। ਜੇ ਜ਼ਿਆਦਾ ਹੀ ਤੁਹਾਨੂੰ ਇਹਨਾਂ ਦਾ ਉਹ ਆ ਰਿਹਾ ਹੈਗਾ, ਕਹਿਣ ਦਾ ਮਤਲਬ ਜੇ ਤੁਸੀਂ ਜ਼ਿਆਦਾ ਹੀ ਇਹਨਾਂ ਦਾ ਪੱਖ ਲੈ ਰਹੇ ਹੋ ਤਾਂ ਫਿਰ ਇਹਨਾਂ ਨੂੰ ਆਪਦੇ ਘਰੇ ਰੱਖੋ ਨਾ, ਇਹਨਾਂ ਦੀਆਂ ਵੀਡੀਓ ਚਲਾ ਕੇ ਐਲ ਸੀ ਡੀ 'ਚ ਆਪਦੇ ਪਰਿਵਾਰ ਨਾਲ ਸਾਹਮਣੇ ਦੇਖਿਆ ਕਰੋ। ਇੱਕ ਤਾਂ ਜਿਹੜੀਆਂ ਦੂਸਰਾ ਦੀਆਂ ਵੈਦ ਵਾਲੀਆਂ ਵੀਡੀਓ ਤੇ ਇੱਕ ਜਿਹੜੀਆਂ ਕਮਲ ਕੌਰ ਦੀਆਂ। ਗੱਲ ਹੁਣ ਇਹ ਆ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਯੂਟਿਊਬਰਾਂ ਜਿੰਨੀਆਂ ਵੀ ਕੁੜੀਆਂ ਮੁੰਡੇ ਆ ਵੀ ਇਹਨਾਂ ਨੂੰ ਮਾਰ ਦਿੱਤਾ ਜਾਵੇ, ਨਹੀਂ, ਇਹਦਾ ਕੋਈ ਸੰਵਿਧਾਨ ਬਣ ਸਕਦਾ ਅਗਰ ਜੇ ਸਰਕਾਰ ਕਰੇ, ਕੋਈ ਇਹਨਾਂ 'ਤੇ ਕਾਰਵਾਈ ਹੋ ਜੇ, ਜੇ ਦੋ ਤਿੰਨ ਤਿੰਨ ਸਾਲ ਜੇਲ੍ਹ ਦੇ ਵਿੱਚ ਰੱਖਣ ਇਹਨਾਂ ਨੂੰ, ਜਿਹੜੇ ਗੰਦੀਆਂ ਵੀਡੀਓ ਪਾਉਂਦੇ ਉਹਨਾਂ ਨੂੰ। ਜਿਹੜਾ ਕੋਈ ਚੰਗਾ ਮੈਸੇਜ ਦਿੰਦਾ ਉਹਨੂੰ ਨਹੀਂ। ਆਪਾਂ ਮੇਰੀ ਗੱਲ ਸੁਣੋ, ਜਿਹੜੇ ਕੋਈ ਚੰਗੇ ਮੈਸੇਜ ਵਿੱਚ ਬਹੁਤ ਆ, ਜਿਹੜੇ ਹਾਸੀ ਮਜ਼ਾਕ ਵਾਲੇ ਕੰਟੈਕਟ ਬਣਾ ਰਹੇ ਆ, ਕੋਈ ਹੋਰ ਚੰਗਾ ਮੈਸੇਜ ਦੇ ਰਹੇ ਆ, ਅੱਜ ਅਸੀਂ ਇਹ ਬਣਾ ਰਹੇ, ਉਹ ਬਣਾ, ਸੌ ਤਰ੍ਹਾਂ ਦੇ ਬਲੌਗ ਬਣਾ ਰਹੇ ਆ। ਅਤੇ ਜਿਹੜੇ ਇਹ ਨੰਗੇ ਹੋ ਕੇ ਅੱਧੇ ਅੱਧੇ ਕੱਪੜੇ ਪਾ ਕੇ ਆਪਣਾ ਨਾਲੇ ਜਿਸਮ ਦਿਖਾਉਂਦੇ ਆ, ਬਾਅਦ 'ਚ ਥੋੜ੍ਹੇ ਜਿਹੇ ਪੈਸਿਆਂ ਰੁਪਈਏ ਪਿੱਛੇ ਬਾਅਦ ਦੇ ਵਿੱਚ ਕੀ ਕਹਿੰਦੇ ਆ, ਜਦੋਂ ਕਿਤੇ ਇਹਨਾਂ ਦੇ ਇਨਕੁਆਇਰੀ ਹੁੰਦੀ ਹੈ ਵੀ ਸਾਡਾ ਤਾਂ ਘਰ ਪਰਿਵਾਰ ਜੀ ਕੰਮ ਕਰਨ ਵਾਲਾ ਹੈ ਨਹੀਂ, ਸਾਡੇ ਤਾਂ ਘਰ ਹੀ ਨਹੀਂ ਚੱਲਣਾ, ਬਾਅਦ 'ਚ ਕਮੈਂਟ ਇਹ ਇਹ ਰੱਖ ਲੈਂਦੇ ਆ ਮੂਹਰੇ। ਤਾਂ ਜੇ ਇਹਨਾਂ ਨੂੰ ਅੱਗੋਂ ਕੋਈ ਕਹੇ ਵੀ ਤੁਹਾਨੂੰ ਅਸੀਂ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਦੇ ਦਿੰਦੇ ਹਾਂ, ਨਹੀਂ, ਕਿਉਂਕਿ ਇਹਨਾਂ ਨੂੰ ਤਾਂ ਚਾਰ ਪੰਜ ਲੱਖ ਮਿਲਦਾ, ਪੰਜਾਹ ਹਜ਼ਾਰ ਨਾਲ ਕਿਉਂ ਗੁਜ਼ਾਰਾ ਹੋਊਗਾ। ਇਸ ਕਰਕੇ ਇਹ ਚਾਟ ਗੰਦੀ ਹੈਗੀ, ਜਿਹਦੇ ਵਿੱਚ ਇਹ ਗੰਦੀਆਂ ਵੀਡੀਓ ਪਾਉਂਦੇ ਆ ਅਤੇ ਸਾਡੇ ਪੰਜਾਬ 'ਚ ਮੈਸੇਜ ਗਲਤ ਪਹੁੰਚਦਾ, ਕਿਉਂਕਿ ਛੋਟੇ ਛੋਟੇ ਬੱਚਿਆਂ ਦੇ ਬੱਚੀਆਂ ਦੇ ਹੱਥਾਂ 'ਚ ਹੁੰਦਾ ਫੋਨ, ਤਾਂ ਇਹ ਆਪਣੇ ਬੰਨਿਓ ਜਿਸਮ ਦਿਖਾ ਦਿਖਾ ਅੱਧੇ ਕੱਪੜੇ ਪਾ ਪਾ ਕੇ ਨੱਚ ਰਹੀਆਂ। ਦੂਜਾ ਨੰਬਰ, ਸਾਡੀ ਸਰਕਾਰ ਵੀ ਇਹੋ ਜਿਹੀ ਹੋ ਰਹੀ ਆ, ਇਹਨਾਂ ਨੂੰ ਸਿਕਿਉਰਿਟੀ ਦੇ ਰਹੇ ਆ, ਸਿਕਿਉਰਿਟੀ ਦੇਤੀ ਉਹਨੂੰ, ਕਹਿਣ ਦਾ ਮਤਲਬ ਇਹਨਾਂ ਦੇ ਨਾਲ ਖੜ੍ਹ ਗਏ, ਇਹਨਾਂ ਦੇ ਪੱਖ 'ਚ ਸਰਕਾਰ ਵੀ ਤੁਸੀਂ ਗੰਦ ਪਾਓ ਅਸੀਂ ਨਾਲ ਖੜ੍ਹੇ ਹਾਂ।
ਇਹ ਸਾਡੇ ਪੰਜਾਬ ਦਾ ਕਲਯੁੱਗ ਦਾ ਹੁਣ ਹੁਣ ਦਾ ਦੌਰ ਆ। ਤਾਂ ਫਿਰ ਜਦੋਂ ਕੋਈ ਭੀੜ ਪਈ ਆ ਪੰਜਾਬ ਤੇ, ਹਰ ਵਕਤ ਸਿੱਖ ਸਾਡੇ ਜਿੰਦਾਬਾਦ ਰਹਿਣਗੇ ਤੇ ਜਿੰਦਾਬਾਦ ਹੀ ਹੈਗੇ ਆ। ਸਿੱਖ ਪੰਥ ਸਾਡਾ ਵਾਕਈ, ਖਾਲਸਾ ਸਾਡਾ ਜਿੰਦਾਬਾਦ ਹੈਗਾ, ਕਿਉਂਕਿ ਹਰ ਭੀੜ ਤੇ ਖਾਲਸਾ ਹੀ ਉੱਠਦਾ। ਅੱਜ ਮਹਿਰੋਂ ਉੱਠਿਆ, ਕੱਲ੍ਹ ਨੂੰ ਕੋਈ ਹੋ ਸਕਦਾ ਹੋਰ ਵੀ, ਸਾਰੇ ਮਹਿਰੋਂ ਹੀ ਆ। ਅੰਮ੍ਰਿਤਪਾਲ ਜੇ ਇੱਕ ਨੂੰ ਤੁਸੀਂ ਕਰ ਦੋਗੇ ਬੰਦ, ਪਤਾ ਨਹੀਂ ਕਿੰਨੇ ਕੁ ਬੈਠੇ ਅੰਮ੍ਰਿਤਪਾਲ। ਤੇ ਅਸੀਂ ਉਹਨਾਂ ਨੂੰ ਕਵਾਂਗੇ ਜਿਹੜਾ ਗਿਆਨੀ ਬੂਟਾ ਸਿੰਘ, ਅੱਜ ਦਾ ਟੌਪਿਕ ਉਹਦੇ ਤੇ ਬਣਿਆ ਹੋਇਆ ਹੈ ਵੀ ਦਲਾਲ ਹੈ ਇੱਕ ਤਰ੍ਹਾਂ ਦਾ, ਜਿਹੜਾ ਇੱਕ ਗੋਲਕ ਚੋਂ ਗੁਰੂ ਘਰ ਦੇ ਵਿੱਚੋਂ ਸਿਰਫ ਪੰਜ ਡਾਲਰ ਚੱਕਦਾ ਤੇ ਉਸ ਤੋਂ ਬਾਅਦ ਪਤਾ ਨਹੀਂ ਪਹਿਲਾਂ ਵੀ ਕਿੰਨੇ ਕੁ ਚੱਕੇ ਹੋਣਗੇ। ਉਹ ਤਾਂ ਇੱਕ ਵੀਡੀਓ ਦੇ ਵਿੱਚ ਮੰਨੇ ਵੀ ਪੰਜ ਡਾਲਰ ਹੀ ਸੀਗੇ, ਉਹ ਤਾਂ ਹੋਰ ਪਤਾ ਨਹੀਂ ਕਿੰਨੇ ਕੁ ਖੁਲਾਸੇ ਹੋਏ ਆ। ਤੇ ਪਰ ਜਿਹੜਾ ਰਸੂਲਪੁਰੀਆ, ਜਿਹੜਾ ਕਹਿੰਦਾ ਸਾਡੀਆਂ ਧੀਆਂ ਭੈਣਾਂ, ਖੁਦ ਇੱਕ ਬਲਾਤਕਾਰੀ ਆ। ਜਿਸ ਦਿਨ ਲਾਈਵ ਲਿਵਿੰਗ ਇੰਡੀਆ ਤੇ ਦੀਪਕ ਲੁਥਰਾ ਤੇ ਇਹ ਬਾਬਾ ਜਿਹੜਾ ਰਸੂਲਪੁਰੀ ਵਾਲਾ, ਪੂਰਾ ਨਾਮ ਹਰਜੀਤ ਸਿੰਘ, ਤੇ ਇੱਕ ਬਾਬਾ ਰਾਜਾ ਸਿੰਘ ਇੱਕ ਪੱਤਰਕਾਰ, ਚਾਰਾਂ ਦਾ ਲਾਈਵ ਹੁੰਦਾ, ਜਿਹਦੇ ਵਿੱਚ ਇਹਨੂੰ ਜਦੋਂ ਬਾਬਾ ਰਾਜਾ ਰਾਜ ਸਿੰਘ ਕਹਿੰਦਾ ਵੀ ਤੂੰ ਬੋਲਣ ਨੂੰ ਕੀ ਮਰਦਾ, ਤੂੰ ਤਾਂ ਖੁਦ ਇੱਕ ਬਲਾਤਕਾਰੀ ਹੈ। ਉੱਥੇ ਇਹਨੂੰ ਗੱਲ ਨਹੀਂ ਆਉਂਦੀ, ਮਿਣ ਮਿਣ ਕਰਨ ਲੱਗਿਆ। ਜੇ ਚਾਹੁੰਦਾ ਤਾਂ ਬਾਬੇ ਦੇ ਉਹਦੇ ਸਾਹਮਣੇ ਬੋਲਦਾ ਸਿੰਘ, ਮੈਂ ਕਿਹਦਾ ਬਲਾਤਕਾਰ ਕੀਤਾ? ਖੁਦ ਮੁਜਰਿਮ ਆ, ਤਾਂ ਮੁਜਰਿਮ ਸਾਡੇ ਦੇਸ਼ ਦਾ ਭਲਾ ਕਿੱਥੋਂ ਕਰ ਦੇਣਗੇ? ਜਿਹੜੀਆਂ ਬੇਟੀਆਂ ਨੂੰ ਕਹਿੰਦੇ ਸਾਡੀਆਂ ਬੇਟੀਆਂ, ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅੱਧੀਆਂ ਕੁੜੀਆਂ ਦੇ ਤੁਸੀਂ ਕਰੀ ਬੈਠੇ ਬਲਾਤਕਾਰ। ਜਿਵੇਂ ਉਹ ਕੁੜੀ ਨੇ ਵੀ ਦੱਸਿਆ ਜਿਹਦਾ ਨਾਂ ਸੁਖਵਿੰਦਰ ਕੌਰ ਆ, ਸਾਹਮਣੇ ਆਈ ਹੈ ਕੈਮਰੇ ਦੇ ਵਿੱਚ। ਬਾਬਾ ਰਾਜਾ ਰਾਜ ਸਿੰਘ ਨੇ ਵੀ ਦੱਸਿਆ ਵੀ ਸਾਡੇ ਕੋਲੇ ਆਉਂਦੀ ਹੈ ਹਜੇ ਤੱਕ ਵੀ ਇਹਨੇ ਮੇਰਾ ਬਲਾਤਕਾਰ ਕੀਤਾ। ਕ- ਕਰਿਆ ਕਿਸ ਦਿਨ ਸੀ? ਜਿਸ ਦਿਨ ਸਾਡਾ ਗੁਰੂਆਂ ਦਾ ਦਿਨ ਹੁੰਦਾ, ਉਸ ਦਿਨ ਵਿਸਾਖੀ ਦਾ ਦਿਨ ਸੀ, ਤਲਵੰਡੀ ਸਾਬੋ ਗਏ ਸੀ ਤੇ ਇਹਨੇ ਬੁਲਾ ਕੇ ਧੋਖੇ ਨਾਲ ਸੇਵਾ ਦੇ ਬਹਾਨੇ ਤੇ ਬਲਾਤਕਾਰ ਕੀਤਾ ਕਈਆਂ ਦਾ, ਹੋਰ ਕੁੜੀਆਂ ਦਾ ਵੀ ਕੀਤਾ। ਤਾਂ ਉੱਥੇ ਕਹਿਣ ਦਾ ਮਤਲਬ ਇਹ ਤੇ ਇਨਕੁਆਇਰੀ ਨਹੀਂ ਹੋਈ, ਇੰਨੀ ਕਾਰਵਾਈ ਨਹੀਂ ਹੋਈ ਇਹਦੇ ਤੇ, ਪਾਵਰ ਹੋਣ ਦੇ ਕਰਕੇ। ਦੱਸਿਆ ਜਾਂਦਾ ਵੀ ਇਹਦੇ ਸਰਕਾਰ ਨਾਲ ਹੱਥ ਆ, ਕੋਈ ਵੱਡੇ ਬੰਦਿਆਂ ਨਾਲ ਹੱਥ ਆ ਇਹਦਾ। ਇਸ ਕਰਕੇ ਇਹ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਜ਼ਰੂਰ ਲਿਆਉਣੀਆਂ ਸੀ। ਅੱਜ ਦਾ ਟੌਪਿਕ ਆਪਣਾ ਗਿਆਨੀ ਬੂਟਾ ਸਿੰਘ ਤੇ, ਜਿਹੜਾ ਹਰ ਕਿਸੇ ਦੇ ਸਾਡੇ ਸਿੱਖ ਨੌਜਵਾਨਾਂ ਦੇ ਖਿਲਾਫ ਪਾਉਂਦਾ ਤੇ ਹਰ ਵਕਤ ਜ਼ਹਿਰ ਉਗਲਦਾ, ਤੇ ਅੱਜ ਇਹਦੀ ਕਰਤੂਤ ਇਸ ਤੁਸੀਂ ਸੁਣੀ ਲਈ ਵੀਡੀਓ 'ਚ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ।